ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਰਦੇ ਆ ਵਲੌਗ ਦੀ ਸ਼ੁਰੂਆਤ। ਤੇ ਆਪਾਂ ਲੱਗੇ ਆ ਅੱਜ ਵਾਹੁਣ, ਟਰੈਕਟਰ ਕੱਢਿਆ ਆ, ਥਾਂ ਵਿਹਲਾ ਸੀਗਾ, ਵਾਹ ਕੇ ਉੱਥੇ ਦੇਖਦੇ ਆ ਕਿੰਨੀ ਗਿੱਲ ਆ ਤੇ ਫਿਰ ਅੱਜ ਜਮੀ ਬੀਜਦੇ ਆ। ਆਹ ਇੱਧਰ ਜਸਲੀਨ ਵੀ ਲੱਗੀ ਆ ਤੇ ਡੈਡੀ ਵੀ ਲੱਗਾ ਸਾਫ ਸਫਾਈ ਕਰਨ। ਤੇ ਉਹ ਖੜਾ ਆਪਣਾ ਟਰੈਕਟਰ, ਤੇ ਇਹਨੂੰ ਹੁਣ ਆਪਾਂ ਕਰਦੇ ਆ ਸਟਾਰਟ। ਸਟਾਰਟ ਕਰਕੇ ਤਾਂ ਫਿਰ ਵਾਹੁਣੇ ਆ। ਥਾਂ ਇੰਨਾ ਕੁ ਹੈਗਾ ਆ। ਜਸਲੀਨ, ਕਰਦੀ ਹੈ ਟਰੈਕਟਰ ਸਟਾਰਟ? ਹੁਣ ਫਿਰ ਤੁਸੀਂ ਇੱਥੇ ਖੜ੍ਹ ਜਾਓ, ਦੇਖਿਓ ਸਟਾਰਟ ਹੁੰਦਾ ਟਰੈਕਟਰ। ਲੈ, ਟਰੈਕਟਰ ਹੋ ਗਿਆ ਆਪਣਾ ਸਟਾਰਟ। ਹਾਂ, ਤੇ ਹੁਣ ਆਪਾਂ ਇਹ ਥਾਂ ਵਾਹੁਣੇ ਆ, ਵਾਹ ਕੇ ਤਾਂ ਫਿਰ ਛਿੱਟਾ ਦਿੰਨੇ ਜਮੀ ਦਾ, ਜਮੀ ਬੀਜਾਂਗੇ। ਤੇ ਆਹ ਚਰੀ ਹੋ ਗਈ ਆ ਤਿਆਰ। ਮੀਂਹ ਤੋਂ ਪਹਿਲਾਂ ਬੀਜੀ, ਨਾਲ ਹੀ ਮੀਂਹ ਪੈਣ ਲੱਗ ਪਿਆ ਤੇ ਫੇਰ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲ ਪਈ ਆ। ਆਹ ਕਹਿਰ ਆਪਾਂ ਪਾਤੀ ਆ, ਪਹਿਲੀ ਵਾਰੀ ਵਾਹਤਾ, ਹੁਣ ਦੂਜੀ ਵਾਰੀ ਦੋਹਰ ਪਾਉਣੇ ਆ, ਦੇਖਦੇ ਆ ਕਿੱਦਾਂ ਦੀ ਮਿੱਟੀ ਬਰੀਕ ਕਰਦਾ। ਆਹ ਤੁਹਾਡੇ ਸਾਹਮਣੇ ਆ ਟਰੈਕਟਰ ਆਪਣਾ ਛੋਟਾ ਆ, ਪੌਣੇ ਅੱਠ ਐਚ ਪੀ ਪਾਵਰ ਦਾ ਆ ਇਹ। ਲਾਉਣੇ ਆ ਗੇਅਰ ਦੂਜਾ। ਫੋਨ ਥੱਲੇ ਡਿੱਗ ਪਿਆ ਸੀ। ਛਿੱਟਾ ਦੇ ਕੇ ਪਹਿਲਾਂ ਆਪਾਂ ਦੋਹਰ ਪਾਤੀ, ਛਿੱਟਾ ਦੇ ਕੇ ਤੇ ਫਿਰ ਤੇਰ ਪਾਤੀ ਆ। ਹੁਣ ਡੈਡੀ ਉਹ ਸੁਹਾਗੀ ਮਾਰੀ ਜਾਂਦਾ ਉੱਤੇ, ਸੁਹਾਗਾ। ਜਮੀ ਤੇ ਮੱਕੀ ਤੇ ਸਰ੍ਹੋਂ, ਤਿੰਨ ਚੀਜ਼ਾਂ ਪਾਤੀਆਂ। ਗਿੱਲ ਬਹੁਤ ਵਧੀਆ ਟਿਕਾਣੇ ਸੀ, ਤਾਂ ਕਰਕੇ ਫੇਰ ਹੁਣ ਬੀਜ ਦਿੱਤਾ। ਡੈਡੀ ਮਾਰੀ ਜਾਂਦਾ ਇੱਧਰ ਸੁਹਾਗੀ ਛੋਟੀ ਜਿਹੀ। ਬਹੁਤ ਵਧੀਆ ਥਾਂ ਬੀਜ ਹੋ ਗਿਆ ਆ।
ਕੋਈ ਕੋਈ ਡਲਾ ਸੁੱਕਾ ਆ ਜਿਹੜਾ ਭੁਰਦਾ ਨਹੀਂ, ਬਾਕੀ ਸਾਰਾ ਹੀ ਬਹੁਤ ਵਧੀਆ ਬਣ ਗਿਆ ਥਾਂ। ਜਿਹੜੇ ਜਿਹੜੇ ਇੱਦਾਂ ਦਾਣੇ ਦੀਦੇ ਮੱਕੀ ਦੇ, ਉਹ ਆਪਾਂ ਪੈਰਾਂ ਨਾਲ ਦੱਬ ਦਈਦੇ ਆ। ਆ ਕੋਈ ਛਿੱਟਾ ਦੇਣ ਲੱਗੇ ਬਾਹਰ ਦੂਰ ਡਿੱਗ ਪੈਂਦੇ ਆ, ਉਹ ਵੀ ਦਾਣੇ ਚੱਕ ਕੇ ਵਿੱਚ ਸਿੱਟਦੇ ਆ, ਜੰਮਣਗੇ। ਆ ਲਓ ਜੀ। ਤੇ ਟਰੈਕਟਰ ਆਪਾਂ ਇਦਾਂ ਹੀ ਰੂਟਾਵੀਟਰ ਸਣੇ ਆੜ ਤੇ ਟਪਾ ਕੇ ਵਿੱਚ ਦੀ ਇੱਧਰ ਲੈ ਆਂਦਾ ਤੇ ਚੈੱਕ ਕਰਾਉਣੇ ਆ ਵੀ ਇੱਦਾਂ ਦਾ ਥਾਂ ਵੱਡਾ ਰੂਟਾਵੀਟਰ ਟਰੈਕਟਰ ਵਾਲਾ ਵੀ ਬਣਾਉਂਦਾ ਆ। ਡੂੰਘਾ ਹੀ ਬਹੁਤ ਆ। ਆਹ ਦੇਖ ਲਓ, ਅਜੇ ਹੋਰ ਹੱਥ ਥੱਲੇ ਨੂੰ ਜਾਂਦਾ। ਐਨ ਤਸੱਲੀ ਨਾਲ ਪਹਿਲਾਂ ਵਾਹਿਆ ਸੀਗਾ ਤੇ ਹੋ ਗਿਆ ਇਹਨੂੰ ਦਸ ਦਿਨ ਪਏ ਨੂੰ, ਦਸ ਬਾਰਾਂ ਦਿਨ। ਤੇ ਹੁਣ ਮੈਂ ਕਿਹਾ ਚੱਲ ਟਰੈਕਟਰ ਕੱਢਿਆ ਬਾਹਰ ਤੇ ਹੁਣ ਇੱਕ ਵਾਰੀ ਵਾਹ ਦਿੰਦੇ ਆ। ਤੇ ਐਨ ਖੁੱਲ ਸਿੱਟਿਆ ਥਾਂ, ਇਹਨੂੰ ਇੱਕੋ ਜਿਹਾ ਕਰਕੇ ਤਾਂ ਵੀ ਇੱਥੇ ਵੀ ਲਾਉਣੇ ਆ ਸਬਜ਼ੀਆਂ। ਤੇ ਹੁਣ ਉਹ ਖੜਾ ਟਰੈਕਟਰ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀ। ਸਾਰੇ ਜਾਣੇ ਬਲੌਗ ਨੂੰ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਤੇ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਸਮਾਪਤ। ਧੰਨਵਾਦ ਸਾਰਿਆਂ ਦਾ ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ।